ਰੇਡ ਤੇ ਜਸ਼ਨ ਤੇ ਸਾਹਮਣੇ ਤਿੰਨ ਭੈਣਾਂ। ਲਓ ਜੀ, ਆ ਸੀ ਜਸ਼ਨ ਤੇ ਸਾਹਮਣੇ ਚਲਾ ਕੇ ਮਾਰੀ ਹੈ ਜਿਹਨੇ ਮੁਕੀਮਪਲ, ਜਿਹਨੇ ਪਹਿਲੀ ਕਬੱਡੀ ਪਾ ਕੇ ਧੰਨ ਧੰਨ ਕਰਵਾਈ ਆ। ਤੇ ਪ੍ਰਿਆ, ਇਹਨੂੰ ਮੰਨੂ ਕਹਿੰਦੇ ਆ, ਛੋਟਾ ਨਾਮ ਮੰਨੂ ਹੈ। ਤੂਫਾਨ ਵੇਲ ਰੇਡ ਵਾਂਗੂ ਜਾਂਦੀ ਆ, ਪਰ ਇਹ ਆ ਫੜਿਆ ਗੁੱਟ ਆ ਤੰਗਰ ਚੰਦਰਾ ਬਾਹਲਾ ਵਜਦੀ ਚੱਕ ਲਿਆ। ਮੈਨੂੰ ਲੱਗਦਾ ਆਸ਼ੇ ਮਗਰ ਟਰਾਲੀ ਵੱਡੀ ਪੈ ਗਈ ਆ, ਕੱਟ ਕੱਟ ਕਰਦਾ ਹੁਣ ਮੈਨੂੰ ਲੱਗਦਾ ਮੁਸ਼ਕਲ ਜਿਹਾ ਹੋ ਗਿਆ।
ਉਹ ਗੁੱਡੀਆਂ ਨੂੰ ਪਾਣੀ ਪਿਆਣਾ।
ਫਿਰ ਇਹ ਕੰਮ ਕਰੀਆਂ ਵਾਟਰ ਕੂਲਰ ਤਾਂ ਭਰ ਹੀ ਲਈ ਉੱਥੋਂ।
ਇਹ ਭੈਣਾਂ ਇਹ ਤਾਂ ਐ ਚੱਕੀ ਜਾਂਦੀ, ਪਰ ਨਹੀਂ ਨਹੀਂ ਹੱਡੇ ਨਹੀਂ ਬਣ ਰਹੀ।
ਚੈੱਕ ਕਰਨਾ ਕਿ ਜਾਂਦਾ।
ਆਹ ਤਾਂ ਕਮਾਲ ਕਰਤੀ, ਆਹ ਤਾਂ ਕਮਾਲ ਹੋ ਗਈ। ਪਰ ਇਹ ਗੋਦੀ ਚੁੱਕਣ ਵਾਲੀ ਗੱਲ ਇਹ ਇੱਥੇ ਇਹ ਆ ਕਹਿੰਦੀ ਪੂਰਾ ਜਿੱਦੋਂ ਜਿੱਥੇ ਤੂੰ ਖਾਂਦੀ ਐ, ਇੱਕੋ ਫਰਿੱਜ ਤੋਂ ਹੀ ਮੱਖਣੀ ਕੱਢ ਕੱਢ ਖਾਂਦੀ ਐ।
ਯਾਰ ਮਜ਼ਾਕ ਨਹੀਂ ਕਿ ਸੱਚੀ ਕਹਿੰਦਾ ਮੈਂ।
ਇਹ ਸਾਰੀਆਂ ਇਕੱਠੀਆਂ, ਇਹ ਰੋਜ਼ ਹੀ ਇਕੱਠੀਆਂ ਰਹਿੰਦੀਆਂ ਆ। ਸਾਹਮਣੇ ਸਿਮਰਨ ਜਾਂ ਸ਼ਰਨ ਜਾਂ ਸਿਮਰਨ ਜਾਂ ਸ਼ਰਨ ਕੀ ਬਣਦੇ ਆ? ਉਰਲੀ ਸਾਈਡ ਚੰਦਰਾ ਉਹੀ ਗਿੱਟਿਆਂ ਵਾਲਾ, ਵੇਖੀ ਕੀ ਬਣਦਾ।
ਚਬਾਵੀਂ ਤਾਣੇ ਨੂੰ, ਚਬਾਵੀਂ ਤਾਣੇ ਨੂੰ ਕਰੀ ਬਾਈ।
ਪਰ ਇਹ ਇਹ ਮੈਨੂੰ ਲੱਗਦਾ ਗਿੱਟਾ ਫੜਨ ਲੱਗਾ ਸੀ, ਪਰ ਉਹ ਕਹਿੰਦਾ ਆ ਉਰਲੀ ਸਾਈਡ ਲਾਲ ਚੌੜ ਦੇ ਵਿੱਚ ਕੋਬਰਾ ਏ, ਆ ਕੋਬਰਾ ਲੱਗਿਆ ਆ।
ਇਹਨੂੰ ਸਤਾਵਾਂ ਦਾ ਮੈਚ।
ਮੈਨੂੰ ਲੱਗਦਾ ਲਮੋਚੜ ਵਾਲੇ ਨੂੰ ਕੋਬਰਾ ਪੈ ਗਿਆ, ਆ ਕੋਬਰਾ ਪੈ ਗਿਆ, ਆ ਕੋਬਰਾ ਪੈ ਗਿਆ। ਹੁਣ ਕੀ ਬਣੂ? ਆਹ ਤਾਂ ਕੋਬਰਾ ਪੈ ਗਿਆ ਯਾਰ, ਪਰ ਫੇਰ ਵੀ ਕੋਬਰੇ ਕੋਲੋਂ ਛੁੱਟਣ ਵਾਸਤੇ ਆ ਜਾਂਦਾ ਵੀ ਵਾਕਿਆ ਇੱਕ ਆ ਵੇਖ ਲਓ, ਪੰਜਾਂ ਵਾਲੀ ਛੁਰਲੀ ਆ।
ਅੱਗੋਂ ਹੀ ਗੋਰਾ ਬੈਠਾ ਵੀਰੇ।
ਇਹ ਵੇਖ ਲਓ ਪੰਜਾਂ ਵਾਲੀ ਸਾਹਮਣੇ ਆਹ ਸਾਹਮਣੇ ਇੰਜਣ, ਇੰਜਣ ਦੇ ਛੁਰਲੀ, ਇੰਜਣ ਦੇ ਛੁਰਲੀ ਧੱਕਮ ਧੱਕੀ। ਯਾਰ ਇਹਨੂੰ ਖੜਾ ਹੋਣ ਦਾ ਮੌਕਾ ਤਾਂ ਦੇ, ਪਰ ਇੰਜਣ ਕੁਛ ਕਰੂ। ਇਹ ਮੈਨੂੰ ਲੱਗਦਾ ਛੁਰਲੀ ਇਹ ਜਾਦੂਗਰੀ ਵਿਖਾਊਗਾ, ਪਰ ਨਹੀਂ ਯਾਰ, ਮੈਨੂੰ ਲੱਗਦਾ ਇਹ ਇੱਥੇ ਇੱਥੇ ਆ ਕੀ ਕਰ ਗਿਆ? ਆ ਡੋਲੇ ਤੇ ਤਵੀਤੀ ਆ, ਆ ਪਤਾ ਨਹੀਂ ਕੌਣ ਆ। ਨੀਲੀ ਨਿੱਕਰ, ਚਿੱਟੀਆਂ ਧਾਰੀਆਂ, ਇਹਨੂੰ ਕਿਹਦੀਆਂ ਲੱਗਦੀਆਂ ਆਤਾਂ ਪਿਆਰੀਆਂ ਨੇ। ਸਾਹਮਣੇ ਇੰਜਣ ਲੱਗੂ ਜਾਂ ਜਾਂ ਫਿਰ ਚੰਗਿਆੜਾ। ਇਹ ਮੈਨੂੰ ਹੀ ਤਾਂ ਹੱਥ ਲਿਆ ਸੀ, ਪਰ ਮੈਨੂੰ ਲੱਗਦਾ ਚੰਗਿਆੜੇ ਨੇ ਚੰਗਿਆੜੇ ਕੱਢਤੇ ਤੇ ਫਿਊਜ਼ ਆ ਆ ਇੱਥੇ ਆਹ ਤਾਂ ਬਾਹਲਾ ਚੰਦਰਾ ਨਾਗ ਨੂੰ ਜੇ ਇਕੱਠੀ ਕਰੀ ਫਿਰਦਾ। ਇਹ ਘੁਬਾਏ ਪਿੰਡ ਦਾ ਤੇ ਪਤਾ ਘੁਬਾਇਆਂ ਨੇ ਕਿਹੜਾ ਸੱਪ ਕੱਢਿਆ, ਉਹ ਤਾਂ ਸਾਰਿਆਂ ਨੂੰ ਪਤਾ। ਇਹ ਚੰਦਰੇ ਸੱਪ ਘੁਬਾਏ ਵਾਲੇ ਆਪਣੇ ਏਰੀਆ ਦੇ ਕੱਢਦੇ ਆ ਨਵੇਂ ਤੋਂ ਨਵਾਂ। ਚਾਰ ਦੇ ਪੰਜ ਪੁਆਇੰਟ ਹੈ ਤੇ ਮੈਨੂੰ ਲੱਗਦਾ ਮੈਚ ਸਮਾਪਤੀ ਵੱਲ ਵਾਧਾ ਜਾਂਦਾ, ਮੈਨੂੰ ਇਸ਼ਾਰਾ ਕਰਦਾ ਪਰ ਪੁਆਇੰਟ ਇਸ ਤੋਂ ਬਾਅਦ ਕੁਝ ਰਹਿ ਗਿਆ ਤੇ ਆ ਛੁਰਲੀ ਤੇ ਦੂਜੇ ਪਾਸੇ ਆ ਇੱਥੇ ਸੁਖਮਨ ਵਾਲੇ, ਆ ਸੁਖਮਨ ਕਲੱਬ ਇਹ ਮੈਨੂੰ ਲੱਗਦਾ ਸਾਹ ਜਿਹਾ ਖਿੱਚਦਾ ਛੁਰਲੀ, ਮੈਨੂੰ ਲੱਗਦਾ ਇਹ ਇੱਥੇ ਉਹ ਟਾਈਮ ਹੋ ਗਿਆ ਪਤੰਦਰਾ, ਟਾਈਮ ਹੋ ਗਿਆ। ਇਹ ਟਾਈਮ ਯਾਰ ਕਿਸੇ ਨੂੰ ਪ੍ਰੋਗਰਾਮ ਕੀ ਬਣਾਉਣਾ ਜੇ, ਖੇਡਣਾ ਹੈ ਜੇ। ਲੈ ਵੀ ਸਾਹਮਣੇ ਆ ਫੇਰ ਉੱਚਾ ਲੰਮਾ ਗੱਭਰੂ ਤੇ ਨਾਲ ਚੰਗਿਆੜਾ, ਇਹ ਚੰਗਿਆੜਾ ਤੇ ਉਹੀ ਗੱਭਰੂ, ਚੰਗਿਆੜਾ ਦੇ ਗੱਭਰੂ, ਚੰਗਿਆੜਾ ਦੇ ਗੱਭਰੂ, ਚੰਗਿਆੜਾ ਦੇ ਗੱਭਰੂ, ਚੰਗਿਆੜਾ ਦੇ ਗੱਭਰੂ, ਚੰਗਿਆੜਾ ਤੇ ਗੱਭਰੂ। ਪੁਆਇੰਟ ਇੱਥੇ। ਇਹ ਆਓ, ਕੀ ਹੋ ਗਿਆ ਇੱਥੇ? ਉਹ ਥੱਲੇ ਪਿਆ, ਉੱਠਣ ਦਾ ਹੀ ਨਹੀਂ ਇੰਤਜ਼ਾਰ ਕਰ, ਤੂੰ ਕੀ ਠੋਕੀ ਆਉਂਦਾ। ਇਹ ਸਖੇਰੇ ਪਿੰਡ ਦਾ ਰੇਡਰ ਸੀਗਾ, ਗਵਾਂਢ ਪਿੰਡ ਦਾ। ਉਹ ਗਵਾਂਢ ਪਿੰਡ 'ਚ ਖੇਡਣਾ ਹੈ ਮੁੰਡਾ। ਲਓ ਜੀ, ਉਹ ਫੇਰ ਰੇਡ ਤੇ ਚੱਲਿਆ ਕਿ ਮੇਲੇ ਦੀ ਕਿੱਟ ਵਿੱਚ ਤੇ ਨਾ ਮੈਨੂੰ ਹੁਣ ਮੇਰੇ ਇਹਨਾਂ ਦੇ ਚੇਤਾ ਭੁੱਲ ਗਏ ਨੇ। ਆਹ ਸਾਹਮਣੇ ਖਾਲਸਾ ਤੇ ਖਾਲਸਾ ਕੀ ਕਰਦਾ? ਇਹ ਵੇਖਣੀ ਗੱਲ ਕਰਦੇ ਆ ਖਾਲਸੇ। ਇਹ ਸਵੇਰੇ ਸਵੇਰੇ ਗੁਰਦੁਆਰੇ ਹੋ ਕੇ ਆਉਂਦੇ ਆ, ਪਰ ਪੁਆਇੰਟ ਅੱਜ ਨਹੀਂ ਕੰਮ ਕਰ ਸਕਿਆ। ਇੱਕ ਨੰਬਰ ਪਰ ਆ ਗਈ ਯਾਰ, ਤਰਲੇ ਜਿਹੇ ਪਾਈ ਆਉਂਦੇ ਆ ਨਾ, ਉਹ ਧੂੜ ਦੇ ਧੂੜ ਧੂੜ ਕਰੀ ਜਾਂਦੇ ਆ, ਕਮਾਲ ਹੀ ਕਰੀ ਆਉਂਦੇ ਯਾਰ। ਬੱਲੇ ਉਹ ਮੰਨਿਆ, ਕੀ ਕੀ ਸਿਖਾਈ ਜਾਂਦਾ ਜਵਾਕਾਂ ਨੂੰ। ਲਓ ਜੀ, ਰੇਡ ਤੇ ਫੇਰ ਆਹ ਡੌਲੇ ਤੇ ਤਵੀਤੀ ਆ ਤੇ ਸਾਹਮਣੇ ਤਿੰਨ ਨੇ, ਇੱਕ ਸ਼ੁਰਲੀ ਆ, ਇੱਕ ਇੰਜਣ ਆ, ਇੱਕ ਚੰਗਿਆੜਾ। ਪਰ ਵੇਖੋ, ਮੈਂ ਕਹਿੰਦਾ ਇੰਜਣ ਨੂੰ ਛੱਡੋ, ਇੰਜਣ ਕਰੂ। ਹਾਂ, ਇੱਥੇ ਇੱਥੇ ਆ ਜਿਹੜੇ ਸੁਖਮਣਾ ਚੋਲੇ ਵਾਲੇ, ਉਹ ਤਾਂ ਸਿੰਪਲ ਜਿਹੇ ਕਰਦੇ ਆ ਐਕਸ਼ਨ, ਤੇ ਜਿਹੜੇ ਇਸ ਪਾਸੇ ਐਕਸ਼ਨ ਕਰਦੇ ਨਾ, ਜਿਵੇਂ ਖਰਾਦ ਵਾਲੇ ਨੂੰ ਕਢਾ ਕੇ ਲਿਆਉਂਦੇ ਨੇ ਨਾ ਮਿਸਤਰੀ ਕੋਲੋਂ, ਕੇਵਲ ਮਿਸਤਰੀ ਕੋਲੋਂ ਕਢਾ ਕੇ ਲਿਆਉਂਦੇ ਨੇ ਨਾ, ਉਵੇਂ ਦੇ ਐਕਸ਼ਨ ਹੈ, ਤਰ੍ਹਾਂ ਤਰ੍ਹਾਂ ਦੇ ਐਕਸ਼ਨ ਹੈ। ਲਓ ਜੀ, ਰੇਡ ਤੇ ਤਾਰੀ ਸਿੱਖੀ ਸਰੂਪ ਦੇ ਵਿੱਚ ਤੇ ਸਾਹਮਣੇ ਤਿੰਨ ਨੇ। ਕੌਣ ਲੱਗਦਾ ਇਹਦੇ ਨਾਲ ਹੱਥ ਜੋੜੀ ਹੁੰਦੀ ਹੈ? ਪਰ ਸਾਹਮਣੇ ਉਹ ਮੈਨੂੰ ਲੱਗਦਾ ਖਾਲਸੇ ਦਾ ਮੂਡ ਜਿਹਾ ਨਹੀਂ ਬਣਦਾ। ਫਿੱਡੂ ਫਿੱਡੂ ਤੇ ਫਿੱਡੂ ਤੇ ਕੂੜ ਆ, ਫਿੱਡੂ ਦੇ ਪੂੜ ਆ, ਫਿੱਡ ਭੂੜ ਦੇ ਫਿੱਡੂ ਫੜ ਲਿਆ। ਇਹ ਇੱਥੇ ਮੈਂ ਕਹਿੰਦਾ ਕਬੱਡੀ ਤੋਂ ਬਾਅਦ ਜਿਹੜਾ ਬੇਸ਼ਰਮ ਜਿਹਾ ਕਰਦੇ ਨਾ, ਉਹ ਵੇਖਿਆ ਨਹੀਂ ਜਾਂਦਾ ਮੇਰੇ ਤੋਂ ਯਾਰ। ਇੰਨਾ ਭੈੜਾ ਬੇਸ਼ਰਮ ਕਰਦੇ ਆ, ਸਵਾਦ ਹੀ ਲਈ ਆਉਂਦੇ ਯਾਰ। ਚੱਲ ਯਾਰ, ਆ ਫੇਰ ਆ ਗਿਆ ਗਵਾਂਢ ਪਿੰਡ ਦਾ ਮੁੰਡਾ, ਗਵਾਂਢ ਪਿੰਡ ਦਾ ਸਖਾਰੇ ਦਾ ਤੇ ਸਾਹਮਣੇ ਇੱਥੇ। ਹੁਣ ਤਾਂ ਯਾਰ ਥਾਪੀ ਮਾਰਦੇ ਗਵਾਂਢ ਪਿੰਡ ਇੱਥੇ ਐ ਚੱਕਦਾ ਨਾ ਖੰਭ ਜੇ। ਲਓ ਜੀ, ਫੇਰ ਚੱਲਿਆ ਰੇਡ ਤੇ, ਇਹਨੂੰ ਕਹਿੰਦੇ ਛੁਰਲੀ। ਇਹ ਹੁਣ ਪਹਿਲੇ ਪਾਸੇ ਮੇਰੇ ਹਿਸਾਬ ਨਾਲ ਦੋ ਰਹਿ ਗਏ ਆ, ਦੋ ਰਹਿ ਗਏ ਆ। ਇਹ ਆ ਛੁਰਲੀ ਆ ਆ ਇਹਦਾ ਜਹਾਜ਼ ਬਣ ਕੇ ਆ ਗਿਆ। ਉਹਨੇ ਤਾਂ ਆਪਦਾ ਕੰਮ ਖਤਮ ਕਰਤਾ। ਤੂੰ ਕਿਹੜਾ ਰੇਡ ਦੁਬਾਰਾ ਪਾ। ਉਹ ਬਾਈ ਆ ਰੇਡ, ਉਹ ਜਿਵੇਂ ਕਹਿੰਦੇ ਨਾ ਨਿੱਕੇ ਹੁੰਦੇ ਆਪਾਂ ਕਹਿੰਦੇ ਆ, ਅੱਟੀ ਬੱਟੀ, ਦੁਬਾਰਾ ਰੇਡ ਆ, ਦੁਬਾਰਾ ਰੇਡ ਪਾਉਣ ਲੱਗਿਆ ਤੇ ਸਾਹਮਣੇ ਤਿੰਨ ਨੇ। ਦੇਖੋ ਕਿਹਦੇ ਨਾਲ ਆਉਂਦੇ ਨੇ। ਸ਼ੁਰਲੀ, ਸ਼ੁਰਲੀ ਤੇ ਆਓ ਫਿਰ ਉਹੀ ਸੇਮ।
ਆ ਤਾਂ ਐ ਕਰਦਾ ਜਿਵੇਂ ਰੀਪਲੇ ਕਰਾਇਆ ਹੁੰਦਾ, ਸੇਮ ਹੀ ਰੀਪਲੇ ਵੇਖਣ ਦੇ ਨੇ। ਇਹ ਪੂਰੇ ਅਕਸ਼ਰ ਬਣਾਏ ਹੋਏ ਨੇ। ਲੋ ਜੀ, ਸਾਹਮਣੇ ਫੇਰ ਚੰਗਿਆੜਾ ਆ, ਤਵੀਤੀ ਵਾਲਾ ਗੱਭਰੂ ਫੇਰ ਰੇਡ ਤੇ, ਤੇ ਸਾਹਮਣੇ ਚੰਗਿਆੜਾ। ਮੈਨੂੰ ਲੱਗਦਾ ਚੰਗਿਆੜਾ ਤੈਨੂੰ ਹੀ ਲੱਗਣਾ ਪੈਣਾ। ਇਹ ਲੱਗ ਗਿਆ ਚੰਗਿਆੜਾ। ਜੇ ਚੰਗਿਆੜੇ ਆ ਹੁਣ ਜੇ ਰੱਖੇ ਤਾਂ ਸਵਾਦ ਤਾਂ ਏ, ਦੋ ਕੰਨ ਤੇ ਤੇ ਇੱਧਰ ਜੇ ਨਾ ਰਿਹਾ ਤੇ ਕੰਮ ਔਖਾ। ਫੇਰ ਮਾਰਿਆ ਸੀ ਧੱਕਾ, ਪਰ ਪੁਆਇੰਟ ਸੁਖਮਨ ਵਾਲਿਆ। ਲਓ ਜੀ, ਮੈਂ ਸਮਾਪਤ ਲਗੇ ਅੱਗ ਵੀ ਹੋ ਗਈ, ਚੰਗਿਆੜਾ ਵੀ ਨਿਕਲੂ, ਉਹ ਇੰਜਣ ਵੀ ਨਿਕਲੂ ਤੇ ਮੈਨੂੰ ਲੱਗਦਾ ਤਾਰੀ ਵੀ ਨਿਕਲੂ ਤੇ ਫਿਰ ਉਧਰੋਂ ਸਫਾਰੀ ਵੀ ਚੱਕ ਲੈਣਗੇ ਅਗਲੇ। ਬਈ ਮੈਚ ਸਵਾਦ ਦਾ ਹੀ ਹੋਣਾ, ਪਰ ਹੈ ਪੁਆਇੰਟ ਦਸ ਜਿਹਦੇ ਪਹਿਲਾਂ ਹੋ ਗਏ ਲਮੋਚੜ ਵਾਲੇ ਤਰ੍ਹਾਂ ਚੱਕ ਜਾਣਾ ਕੰਮ ਜਿੰਨਾ ਲੈ ਗਏ ਲੈ ਗਏ। ਇਸ ਤੋਂ ਬਾਅਦ ਭੈਣਾਂ ਵੀ ਤਿਆਰ ਹੋ ਜਾਓ, ਕਿਉਂਕਿ ਮਿੰਟੋ ਮਿੰਟ ਤੁਹਾਡੀ ਮੈਨੂੰ ਪਤਾ ਵੀ ਤੁਸੀਂ ਬਹੁਤ ਦੂਰ ਜਾਣਾ, ਬਹੁਤ ਦੂਰ ਦਾ ਮਤਲਬ ਬਹੁਤ ਦੂਰ। ਤੁਸੀਂ ਰੈਡੀ ਰਹੋ ਨਿਆਣਿਓ ਤੇ ਤੁਸੀਂ ਵੀਰ ਜੀ ਆਪਦਾ ਛੁਰਲੀ ਛੱਡੀ ਆ ਤੇ ਸਾਹਮਣੇ ਤਿੰਨ ਨੇ। ਆ ਲੱਗਿਆ ਚੰਗਿਆੜਾ, ਇੰਜਣ ਆ, ਇੰਜਣ ਲੱਗਿਆ, ਇੰਜਣ, ਪਰ ਨਹੀਂ ਇਹ ਨਾ ਛੁਰਲੀ। ਉਹ ਸਵਾਦ ਆਇਆ ਤੇ ਤਾੜੀ ਮਾਰ ਦਿਓ। ਛੁਰਲੀ ਉਹ ਦੁਬਾਰਾ ਹੀ ਨਹੀਂ ਵੇਖੀ ਗਿਆ, ਪਹਿਲਾਂ ਵੇਖ ਲਈ ਆ। ਲਓ ਸਾਹਮਣੇ ਰੇਡ ਤੇ ਚੱਲਿਆ ਆਹ ਰੇਡ ਤੇ ਦੂਜੀ ਛੁਰਲੀ, ਵੱਡੀ ਛੁਰਲੀ ਤੇਰੀ ਦਸ ਵਾਲੀ ਹੈ, ਉਹ ਪੰਜਾਂ ਵਾਲੀ ਸੀ, ਇਹ ਦਸ ਵਾਲੀ। ਖਾਲਸਾ ਆ ਸਿੱਖੀ ਸਰੂਪ ਦੇ ਵਿੱਚ, ਪਰ ਉਹਨਾਂ ਨੇ ਮਾਰਿਆ ਚਲਾ ਕੇ ਬਾਹਰ, ਜਿਵੇਂ ਮੱਖਣ ਚੋਂ ਵਾਲ ਮਾਰੀ ਨਾ ਬਾਹਰ, ਉਦਾਂ ਮਾਰਿਆ ਚਲਾ ਕੇ। ਲਓ ਜੀ, ਸਾਹਮਣੇ ਤਿੰਨ ਨੇ ਇੱਕ ਸਾਈਡ ਦੇ। ਆ ਚੱਲਿਆ ਨੀਲੀ ਨਿੱਕਰ ਦੇ ਵਿੱਚ ਚਿੱਟੀਆਂ ਧਾਰੀਆਂ। ਦੇਖੋ ਚੰਗਿਆੜਾ ਲੱਗਦਾ ਜਾਂ ਕੌਣ ਲੱਗਦਾ, ਇੰਜਣ ਲੱਗਦਾ ਜਾਂ ਚੰਗਿਆੜਾ? ਸਾਹਮਣੇ ਮੈਨੂੰ ਲੱਗਦਾ ਇੰਜਣ ਤਿਆਰੀ ਜੀ ਫੜੀ ਬੈਠਾ, ਪਰ ਆ ਚੰਗਿਆੜਾ ਲੱਗਿਆ। ਇਹ ਚੰਗਿਆੜਾ ਕੱਢੇਗਾ ਤਾਂ ਬੱਕੂ ਪਤਾ ਐ ਨਹੀਂ ਗੱਲ ਮੰਨੀ, ਪਰ ਚੰਗਿਆੜਿਆ ਇਹਦਾ ਨਹੀਂ ਸਵਾਦ ਜਿਹਾ ਬਣਿਆ। ਆ ਸਵਾਦ ਲਿਆ ਤਾਂ ਫਿਰ ਮੈਚ ਵਧੀਆ ਲੱਗਦਾ, ਤਾੜੀ ਮਾਰ ਦਿਓ। ਪੁਆਇੰਟ ਕਿੰਨੇ ਆ ਰਹੇ? ਸਾਹਮਣੇ ਫੇਰ ਰੇਡ ਤੇ
ਆ ਬਾਹਰ ਆ ਜਾਓ ਤੁਸੀਂ ਵੀ, ਬਾਹਰ ਆ ਜਾਓ।
ਆ ਪੂੜ ਤੇ ਸਾਹਮਣੇ ਆ ਵਿਕਰਮ ਲੱਗਿਆ, ਪੂੜ ਦੇ ਵਿਕਰਮ ਆ, ਪੂੜ ਦੇ ਵਿਕਰਮ। ਮੈਨੂੰ ਲੱਗਦਾ ਵਿਕਰਮ ਨੂੰ ਪੂੜ ਲੜ ਗਿਆ ਜੇ, ਲੜ ਗਿਆ ਪੂੜ ਤੇ ਮੈਨੂੰ ਲੱਗਦਾ ਔਖਾ ਜਿਹਾ ਹੋ ਗਿਆ ਵਿਕਰਮ। ਇਹ ਭੂੰਡ ਆ, ਇਹਨੂੰ ਫੜਨਾ ਔਖਾ। ਲਓ ਜੀ, ਭੂੰਡ ਵੀ ਫੜਿਆ ਗਿਆ ਸਾਡਾ ਅੱਜ, ਭੂੰਡ ਫੜਿਆ ਗਿਆ ਲਮੋਚੜ ਚ। ਇੱਥੇ ਲੈ ਵੀ ਸਾਹਮਣੇ ਆ ਰੇਡ ਦੇ ਵਿਚਕਾਰੋਂ ਚੀਰ ਕੱਢਿਆ, ਪਰ ਨਾ ਨਹੀਂ ਮੁੰਡੇ ਦਾ ਪੈਰਾ। ਪਤਾ ਵੀ ਸਾਹਮਣੇ ਤਿੰਨ ਨੇ, ਇੱਕ ਪਾਸੇ ਇੰਜਣ ਹੈ, ਇੱਕ ਪਾਸੇ ਚੰਗਿਆੜਾ, ਇੱਕ ਪਾਸੇ ਇੰਜਣ, ਇੱਕ ਪਾਸੇ ਚੰਗਿਆੜਾ, ਪਰ ਦੋ ਦੀ ਦੀਵਾਲੀ ਹੋ ਗਈ ਇੱਥੇ। ਐ ਨਹੀਂ ਗੱਲ ਮੰਨੀ ਮਿੱਤਰਾ। ਚੱਲ ਵੀ ਆ ਫੇਰ ਰੇਡ ਤੇ ਛੁਰਲੀ ਆ ਤੇ ਸਾਹਮਣੇ ਦਸਾਂ ਵਾਲੀ ਛੁਰਲੀ ਆ, ਸਾਹਮਣੇ ਛੋਟੀ ਛੁਰਲੀ ਵੀ ਹੈਗੀ ਆ, ਆ ਵੱਡੀ ਛੁਰਲੀ ਵੀ ਆ, ਆ ਸਾਹਮਣੇ ਖਾਲਸਾ। ਪਰ ਆਹ ਛੁਰਲੀ ਕਹਿੰਦਾ ਨਹੀਂ, ਮੇਰੇ ਹਿਸਾਬ ਤੇ ਲੈਣ ਤੇ ਭਜਾਈ ਫਿਰਦਾ, ਪਰ ਪੁਆਇੰਟ ਕਿਹਦੇ ਖਾਤੇ ਹੁੰਦਾ? ਪਰ ਆਹ ਨਾਨਕਸਰ ਦੇ ਖਾਤੇ। ਤੇ ਮੈਨੂੰ ਲੱਗਦਾ ਇੱਥੇ ਆਹ ਜਿਹੜਾ ਡਿਜ਼ਾਈਨ ਜਿਹਾ ਬਣਾਉਂਦੇ ਨਾ, ਇਹ ਵੇਖਣ ਇਹਦੇ ਤੇ ਮਾਰਦੇ ਤਾੜੀਆਂ ਇੱਥੇ। ਆ ਜਦੋਂ ਪੁਆਇੰਟ ਲੈ ਕੇ ਆ ਗਏ, ਇੱਥੇ ਡਿਜ਼ਾਈਨ ਜੇ ਬਣਾਉਂਦੇ ਨਾ, ਉਦੋਂ ਧਰਮਾ ਸਵਾਦ ਹੀ ਆ ਜਾਂਦਾ ਵੀ ਵਾਕਿਆ ਇਹ ਪੰਜ। ਆਹ ਵੇਖ ਲਓ, ਪੰਜਾਂ ਵਾਲੀ ਛੁਰਲੀ ਆ। ਇਹ ਵੇਖ ਲਓ ਪੰਜਾਂ ਵਾਲੀ ਸਾਹਮਣੇ, ਆਹ ਸਾਹਮਣੇ ਇੰਜਣ, ਇੰਜਣ ਦੇ ਛੁਰਲੀ, ਇੰਜਣ ਦੇ ਛੁਰਲੀ, ਧੱਕਮ ਧੱਕੀ। ਯਾਰ, ਉਹਨੂੰ ਖੜਾ ਹੋਣ ਦਾ ਮੌਕਾ ਤਾਂ ਦੇ, ਪਰ ਇਹ ਇੰਜਣ ਕੁਛ ਕਰੂ? ਇਹ ਮੈਨੂੰ ਲੱਗਦਾ ਛੁਰਲੀ ਇਹ।